ਤੇ ਵੋਟਾਂ ਦੇ ਚੱਕਰਾਂ ਵਿੱਚ ਬਾਈ ਬਟੇਰਾਂ ਦੇ ਆਂਡੇ ਦੇਖ ਲਓ ਕਿੰਨੇ ਇਕੱਠੇ ਹੋ ਗਏ। ਦਸ ਕੁ ਦਿਨ ਇੱਥੇ ਹੋਰ ਨਿਕਲ ਜੂਗੇ ਇਹਨਾਂ ਦੇ, ਉਸ ਤੋਂ ਬਾਅਦ ਆਪਣੇ ਫਿਰ ਆਰ ਈ ਆਰ ਸੇਲ ਹੋ ਜਾਣੇ, ਫਿਰ ਉੱਧਰ ਹੀ ਛੱਡ ਦਾਂਗੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ ਬਾਈ ਚੌਦਾਂ ਪੰਦਰਾਂ ਦਿਨ ਹੋ ਗਏ ਵੀਡੀਓ ਬਣੀ ਨੂੰ ਤੇ ਟਾਈਮ ਨਹੀਂ ਲੱਗਿਆ ਵੋਟਾਂ ਕਰਕੇ ਬਾਈ, ਤੁਹਾਨੂੰ ਪਤਾ ਫਿਰ ਕੰਮ ਬਿਜੀ ਹੋ ਗਿਆ ਸੀਗਾ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆਪਣੇ ਸਾਰੇ ਜਾਨਵਰ। ਦਾਣਾ ਆਪਾਂ ਨੇ ਪਾਤਾ ਸੀਗਾ ਤੇ ਜਾਨਵਰ ਇੱਧਰ ਆਪਣੇ ਆਰ ਈ ਆਰ ਹਲੇ ਅੰਦਰ ਆ। ਤੇ ਬਾਕੀ ਜਿਹੜੇ ਆਪਾਂ ਨੇ ਬਲੈਲਰਾਂ ਦੇ ਬੱਚੇ ਪਾਏ ਸੀਗੇ ਤੇ ਉਹ ਅੱਜ ਹੋ ਗਏ ਪੰਦਰਾਂ ਦਿਨ ਦੇ ਹੋ ਗਏ ਅੱਜ। ਅੰਦਰ ਦੇਖੋ ਬਾਈ ਖਲਾਰਾ ਪਾਇਆ ਪਿਆ ਇਹਨਾਂ ਨੇ, ਛਾਲਾਂ ਮਾਰਨ ਲੱਗੇ, ਭੱਜੇ ਫਿਰਦੇ ਹੁਣ ਤਾਂ। ਤੇ ਇਹ ਅੱਜ ਪੰਦਰਾਂ ਦਿਨ ਦੇ ਹੋ ਗਏ, ਇਹਨਾਂ ਦਾ ਦਾਣਾ ਪਾਣੀ ਦਾ ਰਹਿ ਗਿਆ ਕਰਨੇ ਤੇ ਬਾਕੀ ਤਾਂ ਆਪਾਂ ਨੇ ਨਿਬੇੜਤਾ। ਹੁਣ ਤਾਂ ਇਹ ਕਰੇਟਾਂ ਉੱਪਰ ਨੂੰ ਟੱਪ ਕੇ ਇੱਧਰ ਚਲੇ ਜਾਂਦੇ ਆ। ਤੇ ਪੰਦਰਾਂ ਦਿਨ ਦੇ ਹੋ ਗਏ, ਜੇ ਆਪਾਂ ਇਹਨਾਂ ਨੂੰ ਸਟਾਰਟਰ ਫੀਡ ਪਾਉਂਦੇ ਹੁਣ ਤੋਂ ਇਹ ਕਿੱਲੋ ਕਿੱਲੋ ਦੇ ਲਾਗੇ ਛਾਗੇ ਚਲੇ ਜਾਣਾ ਸੀਗਾ। ਤੇ ਆਪਾਂ ਨੇ ਇਹ ਪਾਲਣੇ ਸਿਰਫ ਦੇਸੀ ਤਰੀਕੇ ਨਾਲ ਪਾਲਣੇ ਆ, ਇਸ ਕਰਕੇ ਇਹਨਾਂ ਦੀ ਗਰੋਥ ਸਲੋ ਹੋ ਰਹੀ ਆ। ਅਖਬਾਰ ਤਾਂ ਬਈ ਆਪਾਂ ਨੇ ਤਿੰਨ ਕੁ ਦਿਨ ਬਾਅਦ ਚੱਕੇ ਦਿੱਤੇ ਸੀਗੇ। ਅੱਜ ਬਾਈ ਇਹਨਾਂ ਨੂੰ ਆਪਾਂ ਛਿਲਕਾ ਵੀ ਵਿਛਾਉਨੇ ਆ। ਛਿਲਕਾ ਇੱਕ ਉਹ ਪਿਆ ਆਪਣਾ, ਇੱਕ ਥੈਲਾ ਭਰਿਆ ਪਿਆ। ਤੇ ਇਹ ਵੀ ਬਾਈ ਹਲੇ ਸੇਲ ਕਰਨ ਨੂੰ ਰਹਿੰਦੇ ਆ, ਵੋਟਾਂ ਦੇ ਚੱਕਰਾਂ ਵਿੱਚ ਇਹ ਵੀ ਰਹਿ ਗਏ। ਇਹ ਹੁਣ ਆਪਣੇ ਪਾਸ ਪੀਸ ਹੈਗੇ ਆ, ਇਹ ਛੱਬੀ ਕੁ ਮੁਰਗੇ ਰਹਿ ਗਏ ਆਪਣੇ ਕੋਲ। ਚਲੋ ਇਹ ਵੀ ਦੇਖਦੇ ਹੁਣ ਛਕਾਉਂਦੇ ਇਹਨਾਂ ਦੀ ਵੀ ਆਪਾਂ ਪੋਸਟ ਪੋਸਟ ਅਪਲੋਡ ਕਰਦੇ ਹਾਂ। ਛੱਬੀ ਮੁਰਗੇ ਰਹਿ ਗਏ, ਇਹ ਆਪਾਂ ਵੇਚ ਕੇ ਇੱਥੇ ਫਿਰ ਆਪਾਂ ਛੱਡ ਦਾਂਗੇ ਬੱਚੇ ਬਲੈਲਰਾਂ ਦੇ, ਉਹ ਛੱਡ ਦਾਂਗੇ ਇੱਥੇ। ਤੇ ਹੁਣ ਵੀ ਇਹ ਸੋਹਣੇ ਹੋ ਗਏ, ਹੁਣ ਤਾਂ ਇਹ ਕਲੀਆਂ ਕੁਲੀਆਂ ਕੱਢ ਲਈਆਂ ਚੰਗੀ ਤਰ੍ਹਾਂ, ਪੂੰਛਾਂ ਵੀ ਲੱਗ ਗਈਆਂ ਵਧੀਆ ਐਨ। ਵਜਨ ਵੀ ਇਹਨਾਂ ਵਿੱਚ ਹੁਣ ਜਿਹੜੇ ਆਪਾਂ ਨੇ ਵੇਚੇ ਆ ਢਾਈ ਕਿੱਲੋ ਤੇ ਤਿੰਨ ਕਿੱਲੋ ਸਤਾਈ ਸੌ ਗ੍ਰਾਮ ਇੱਕਣਾ ਵਜਨ ਹੋ ਗਿਆ ਇਹਨਾਂ ਵਿੱਚ, ਵਜਨ ਸੋਹਣਾ ਕੱਢ ਗਏ ਇਹ। ਤੇ ਉੱਧਰ ਆਪਾਂ ਨੇ ਅੱਜ ਬੰਦੇ ਕੀਤੇ ਹੋਏ ਆ, ਉਹ ਹਲੇ ਛੱਡੇ ਨਹੀਂ ਹੈਗੇ ਕਿਉਂਕਿ ਬਾਹਰ ਆਪਾਂ ਨੇ ਕਰੀ ਸੀ farm ਦੀ ਸਫਾਈ, ਤੇ ਹੁਣ ਦੁਪਹਿਰ ਤੇ ਬਾਹਰ ਇਹ ਬਾਅਦ ਹੀ ਕੱਢਾਂਗੇ। ਬੱਤਕਾਂ ਦੇ ਬਾਈ ਹਲੇ ਆਂਡੇ ਹੋਈ ਜਾਂਦੇ ਆ, ਉਹੀ ਇੱਕ ਦੋ ਇੱਕ ਦੋ ਜਾਂ ਤਿੰਨ ਚਾਰ ਇੱਕ ਨਾਲ ਰੋਜ਼ ਦੇ ਹੋਈ ਜਾਂਦੇ ਆ। ਤੇ ਅੱਜ ਵਾਲੇ ਆਂਡੇ ਹਲੇ ਆਪਾਂ ਨੇ ਚੱਕੇ ਨਹੀਂ ਹੈਗੇ, ਤੇ ਅੱਜ ਆਪਾਂ ਦੇਖ ਲੈਂਦੇ ਕਿੰਨੇ ਕੁ ਆਂਡੇ ਹੋ ਗਏ। ਆਹ ਤਾਂ ਬਾਈ ਇੱਕੋ ਆਂਡਾ, ਇਹ ਵੀ ਛੋਟਾ ਛੋਟਾ ਆਂਡਾ ਦਿੱਤਾ ਅੱਜ। ਇਹ ਤਾਂ ਆਪਾਂ ਮਸ਼ੀਨ ਚਲਾ ਨਹੀਂ ਸਕਦੇ ਕਿਉਂਕਿ ਸਾਈਜ਼ ਜ਼ਿਆਦਾ ਛੋਟਾ, ਤੇ ਇਹਨੂੰ ਆਪਾਂ ਖਾ ਹੀ ਲਵਾਂਗੇ। ਬੱਤਕਾਂ ਨੂੰ ਨਾ ਹੁਣ ਆਪਾਂ ਨੇ ਕੱਲ੍ਹ ਤੋਂ ਆਪਾਂ ਨੇ ਗਰੋਵਰ ਲੇਅਰ ਫੀਡ ਸਟਾਰਟ ਕਰ ਦੇਣੀ ਆ ਆਂਡੇ ਵਾਲੀ, ਫਿਰ ਆਂਡੇ ਦੇਣ ਵਧੀਆ ਆਂਡੇ ਦੇਣਗੀਆਂ ਫਿਰ ਇਹ, ਕਿਉਂਕਿ ਜਿਹੜੇ ਹੁਣ ਆਪਾਂ ਆਪਾਂ ਇਹਨਾਂ ਗਰੋਵਰ ਗਰੋਵਰ ਨਾਲ ਨਾ ਆਂਡੇ ਘੱਟ ਦਿੰਦੀਆਂ। ਚਲੋ ਹੁਣ ਆਪਾਂ ਇਹਨਾਂ ਦਾ ਇਲਾਜ ਕਰਦੇ ਹਾਂ ਪਹਿਲਾਂ।
ਸਾਰਾ ਖਲਾਰਾ ਪਾਤਾ ਬਾਈ ਸਟੋਰ ਵਿੱਚ, ਦੇਖ ਲਓ ਮਸ਼ੀਨ ਵੀ ਉੱਥੇ ਲੱਗੀ ਹੋਈ ਆ। ਚਲੋ ਇਹਨਾਂ ਨੂੰ ਆਪਾਂ ਪਹਿਲਾਂ ਸੈੱਟ ਕਰਦੇ ਹੁਣ। ਮੈਂ ਇੱਦਾਂ ਕਰੇਟ ਜਿਹੇ ਹੀ ਖੜੇ ਕਰਤੇ ਬਾਈ, ਕਿਉਂਕਿ ਆਪਣੇ ਕੋਲ ਇਹ ਪੱਚੀ ਉਹ ਪੀਸ ਰਹਿ ਗਏ, ਮੈਂ ਤੁਹਾਨੂੰ ਦੱਸਣਾ ਭੁੱਲ ਗਿਆ ਬਾਈ। ਪੱਚੀ ਪੀਸ ਬਾਈ ਆਪਾਂ ਨੇ ਗਗਨ ਬਾਈ ਨੂੰ ਦੇ ਦਿੱਤੇ ਸੀਗੇ, ਇਹ ਹੁਣ ਆਪਾਂ ਪੱਚੀ ਉਹ ਬਚੇ ਆ, ਪੱਚੀ ਗਗਨ ਬਾਈ ਲੈ ਗਿਆ ਸੀਗਾ ਬਾਈ। ਛਿਲਕਾ ਛਿਲਕਾ ਵਿਛਾਤਾ ਤੇ ਆਪਾਂ ਨੇ ਜਿਹੜਾ ਪਾਣੀ ਵਾਲਾ ਡਰਿੰਕਰ ਸੀਗਾ ਉਹ ਆਪਾਂ ਨੇ ਪਹਿਲਾਂ ਥੱਲੇ ਹੀ ਰੱਖਿਆ ਹੋਇਆ ਸੀਗਾ, ਇਹ ਵੀ ਹੁਣ ਆਪਾਂ ਨੇ ਸਟੈਂਡ ਤੇ ਰੱਖਤਾ, ਤੇ ਨਹੀਂ ਤਾਂ ਇਹਦੇ ਵਿੱਚ ਛਿਲਕਾ ਪੈ ਜਾਣਾ ਤੇ ਪਾਣੀ ਇਹਨਾਂ ਤੇ ਪੀ ਨਹੀਂ ਹੋਣਾ। ਤੇ ਹੁਣ ਆਪਾਂ ਇੱਕ ਇਹਨਾਂ ਨੂੰ ਡਰਿੰਕ ਫੀਡਰ ਵੀ ਲਾਵਾਂਗੇ ਤੇ ਉਹ ਵੀ ਆਪਾਂ ਨੂੰ ਉੱਚਾ ਚੱਕ ਕੇ ਲਾਉਣਾ ਪੈਣਾ। ਫਿਲਹਾਲ ਹਲੇ ਦਸ ਕੁ ਦਿਨ ਇੱਥੇ ਹੋਰ ਨਿਕਲ ਜੂਗੇ ਇਹਨਾਂ ਦੇ, ਉਸ ਤੋਂ ਬਾਅਦ ਆਪਣੇ ਫਿਰ ਆਰ ਈ ਆਰ ਸੇਲ ਹੋ ਜਾਣੇ, ਫਿਰ ਉੱਧਰ ਹੀ ਛੱਡ ਦਾਂਗੇ। ਤੇ ਆਪਣਾ ਜੈਪਨੀਜ਼ ਬੈਂਟਮ ਬਾਈ ਠੀਕ ਆ, ਹੁਣ ਘੁੰਮ ਰਿਹਾ ਇਹਨਾਂ ਵਿੱਚ, ਤੇ ਉੱਧਰ ਆਪਾਂ ਨੇ ਛੱਡਿਆ ਹੀ ਨਹੀਂ ਹੈਗਾ ਹੁਣ। ਚਲੋ ਬਾਕੀ ਜਿਹੜਾ ਛਿਲਕਾ ਇਹਨਾਂ ਨੇ ਆਪੇ ਵਿਛਾ ਦੇਣਾ। ਬੱਤਕਾਂ ਦੇ ਬਈ ਆਂਡੇ ਹੋ ਗਏ ਛੇ, ਛੇ ਵਿੱਚ ਤੇ ਤਿੰਨ ਤਾਂ ਆਹ ਲੱਗਣੇ ਨਹੀਂ ਹੈਗੇ, ਤਿੰਨ ਇਹ ਆਪਾਂ ਹੁਣ ਘਰੇ ਲੈ ਜਾਂਦੇ, ਇਹਨਾਂ ਨੂੰ ਖਾ ਲਾਂਗੇ। ਤੇ ਵੋਟਾਂ ਦੇ ਚੱਕਰਾਂ ਵਿੱਚ ਬਾਈ ਬਟੇਰਾਂ ਦੇ ਆਂਡੇ ਦੇਖ ਲਓ ਕਿੰਨੇ ਇਕੱਠੇ ਹੋ ਗਏ। ਇਹ ਹੁਣ ਆਪਾਂ ਇਹਨਾਂ ਨੂੰ ਇੱਦਾਂ ਕਰਾਂਗੇ, ਇਹਨਾਂ ਨੂੰ ਹੁਣ ਆਪਾਂ ਸਿੱਟੇ ਦੇਵਾਂਗੇ, ਕਿਉਂਕਿ ਮੈਨੂੰ ਵੀ ਨਹੀਂ ਪਤਾ ਹੁਣ ਕਿੰਨੇ ਦਿਨ ਦੇ ਇਕੱਠੇ ਹੋ ਗਏ ਇਹ, ਕਿਉਂਕਿ ਆਂਡੇ ਤਾਂ ਮਸ਼ੀਨ ਵਿੱਚ ਬਾਈ ਚਾਰ ਕੁ ਦਿਨ ਦੇ ਹੀ ਲੱਗਦੇ ਹੁੰਦੇ ਆ, ਚਾਰ ਦਿਨ ਤੋਂ ਵੱਧ ਇਹ ਮਸ਼ੀਨ ਵਿੱਚ ਨਹੀਂ ਲੱਗਦੇ ਹੁੰਦੇ, ਫਿਰ ਇਹ ਖਰਾਬ ਹੋ ਜਾਂਦੇ ਆ। ਖਾ ਸਕਦੇ ਆ ਤੇ ਮਸ਼ੀਨ ਬੱਚੇ ਨਹੀਂ ਨਿਕਲਦੇ ਪਰ ਇਹਨਾਂ ਵਿੱਚੋਂ। ਚਲੋ ਹੁਣ ਦੇਖਦੇ ਹਾਂ, ਨਹੀਂ ਤਾਂ ਇਹਨਾਂ ਨੂੰ ਖੋਲ੍ਹ ਕੇ ਮੈਂ ਦੇਖਦਾ ਇੱਕ ਅੱਧੇ ਨੂੰ, ਜੇ ਤਾਂ ਠੀਕ ਹੋਏ ਫਿਰ ਤਾਂ ਆਪਾਂ ਖਾ ਹੀ ਲਵਾਂਗੇ ਇਹਨਾਂ ਨੂੰ, ਕੋਈ ਚੱਕਰ ਨਹੀਂ ਫਿਰ ਤਾਂ। ਇਹ ਆਪਾਂ ਤਿੰਨ ਮਸ਼ੀਨ ਚਲਾ ਦਾਂਗੇ ਤੇ ਇਹ ਹਲੇ ਹੋਰ ਹੋ ਜਾਣ ਦੋ, ਹਲੇ ਇਹ ਤਾਂ ਕੱਲ੍ਹ ਦੇ ਸੀਗੇ ਤੇ ਇੱਕ ਅੱਜ ਦਾ ਸੀਗਾ, ਅੱਜ ਇੱਕੋ ਮਿਲਿਆ ਆਪਾਂ ਨੂੰ ਆਂਡਾ। ਬਾਕੀ ਹੁਣ ਮੈਂ ਤੁਹਾਨੂੰ ਮਸ਼ੀਨ 'ਚ ਵੀ ਮੈਂ ਦਿਖਾ ਦਿੰਦਾ ਕਿੰਨੇ ਕੁ ਆਂਡੇ ਇਕੱਠੇ ਹੋ ਗਏ। ਮਸ਼ੀਨ ਵਿੱਚ ਬਾਈ ਤਕਰੀਬਨ ਹੋ ਗਏ ਡੇਢ ਕੁ ਟਰੇ ਤਾਂ ਇਕੱਠੀ ਹੋ ਗਈ ਬਟੇਰਾਂ ਇਹਨਾਂ ਦੀ, ਬੱਤਕਾਂ ਦੀ, ਬਟੇਰਾਂ ਦੀ ਇੱਕ ਟਰੇ ਆ, ਕਿਉਂਕਿ ਲੱਗੇ ਨਹੀਂ ਹੈਗੇ ਬਾਈ। ਮਸ਼ੀਨ ਆਪਣੀ ਬਾਈ ਸਹੀ ਚੱਲ ਰਹੀ ਆ, ਲਾਗੇ ਪਾਣੀ ਪੀਣ। ਸਟੈਂਡ ਦਾ ਆਹੀ ਫਾਇਦਾ, ਹੁਣ ਥੱਲੇ ਛਿਲਕਾ ਨਹੀਂ ਪਊਗਾ। ਇਹਨਾਂ ਦੀ ਹਾਈਟ ਵੀ ਹੁਣ ਸੋਹਣੀ ਹੋ ਗਈ ਹੁਣ ਤਾਂ। ਦਾਣਾ ਮੈਂ ਰਹਿੰਦਾ, ਮੈਂ ਦਾਣਾ ਘਰੋਂ ਲੈ ਕੇ ਆਉਣਾ, ਦਾਣਾ ਉਰੇ ਖਤਮ ਹੋ ਗਿਆ। ਫੀਡ ਤਾਂ ਇਹਨਾਂ ਦੀ ਗਰੋਵਰੇ ਚੱਲ ਰਹੀ ਆ। ਤੇ ਇੱਕ ਬਾਈ ਚਕੋਰਾਂ ਨਾ ਇੰਨਾ ਗਾਹ ਪਾਉਣੀ ਆ, ਆ ਪੁੱਛੋ ਨਾ। ਮੇਰੀ ਤਾਂ ਸਲਾਹ ਵੀ ਇਹਨਾਂ ਨੂੰ ਹਾਲੇ ਬਾਹਰ ਛੱਡ ਦੇ ਕਰੀਏ, ਦੇਖੀਏ ਛੱਡ ਕੇ ਇੱਕ ਵਾਰ।
ਆ ਜਾਓ ਆ ਜਾਓ। ਜਿਹੜੇ ਇਹਨਾਂ ਦੇ ਨਾਲ ਸੀਗੇ ਮੁਰਗੇ, ਇੱਕ ਤਾਂ ਆਹ murga murgi ਆ, ਇੱਕ ਉਹ ਫਿਰਦੀ ਆ, ਪਤਾ ਨਹੀਂ murga ਪਤਾ ਨਹੀਂ murgi ਆ। ਇਹ ਤਾਂ ਮੈਂ ਛੱਡਤੇ ਸੀਗੇ ਬਾਹਰ, ਮੈਂ ਕਿਹਾ ਚੱਲ ਘੁੰਮੀ ਜਾਉਂਗੇ। ਆ ਜਾਓ, ਮੈਨੂੰ ਐਂ ਹਾਲੇ ਉੱਡ ਨਾ ਜਾਵੇ ਕਿਤੇ, ਤਾਂ ਵੀ ਔਖਾ ਇਹਨਾਂ ਦਾ। ਆ ਜਾਓ ਘੁੰਮ ਲਓ ਬਾਹਰ, ਆ ਜਾਓ ਆ ਜਾਓ ਆ ਜਾਓ। ਤੇ ਇੱਧਰ ਬਾਈ ਸੈਂਡੀ ਆਪਾਂ ਨੇ ਘਰ ਛੱਡਤੀ, ਸੈਂਡੀ ਦੇ ਬਾਈ ਸੱਟ ਲੱਗੀ ਸੰਗਲੀ ਨਾਲ। ਆਹ ਸੰਗ ਸੰਗਲੀ ਸੀਗੀ, ਸੰਗਲੀ ਆਪਾਂ ਨੇ ਬਾਈ ਖੋਲਤੀ, ਇਹਦੇ ਨਾਲ ਉਹਦੇ ਸੱਟ ਵੱਜੀ ਪੈਰ ਤੇ, ਉਹ ਫਿਰ ਆਪਾਂ ਨੇ ਹੁਣ ਘਰੇ ਛੱਡਤੀ ਜਦੋਂ ਤੱਕ ਠੀਕ ਨਹੀਂ ਹੁੰਦੀ। ਆ ਇੰਜੈਕਸ਼ਨ ਲਵਾਏ ਸੀਗੇ ਅੱਜ ਉਹਦੇ। ਚਕੋਰਾਂ ਹਲੇ ਆ ਨਹੀਂ ਰਹੀਆਂ ਬਾਹਰ, ਇਹਨਾਂ ਨੂੰ ਨਾ ਆਦਤ ਨਹੀਂ ਪਈ ਹੋਈ ਬਾਹਰ ਆਉਣ ਦੀ। ਆਜੋ ਆਜੋ। ਇਹ ਨਾ ਸੁਬਾਹ ਬਹੁਤ ਗਾਹ ਪਾਉਣੀ ਆ, ਆਏਂ ਫਿਰ ਕਿਉਂਕਿ ਆਸ-ਪਾਸ ਬਾਈ ਘਰ ਵੀ ਹੈਗੇ, ਘਰਾਂ ਕਰਕੇ ਥੋੜ੍ਹਾ ਜਿਹਾ ਔਖਾ। ਇਹ ਤਾਂ ਹਟਦੇ ਨਹੀਂ ਹੈਗੇ ਗਾਹ ਪਾਉਣੇ ਤੇ। ਤੇ ਮੈਂ ਤਾਂ ਬਾਈ ਹੁਣ ਬੰਦੇ ਕਰਤੀਆਂ ਇਹ, ਇਹਨਾਂ ਨੂੰ ਹੁਣ ਬਾਅਦ 'ਚ ਆਪਾਂ ਛੱਡਾਂਗੇ, ਕਿਉਂਕਿ ਮੈਂ ਵੀ ਕਿਤੇ ਬਾਹਰ ਜਾਣਾ। ਆਪਾਂ ਬੰਦੇ ਕਰ ਦਿੰਦੇ, ਇਹਨਾਂ ਦਾ ਕੋਈ ਭਰੋਸਾ ਨਹੀਂ ਹੈਗਾ, ਜੇ ਉੱਡ ਗਈਆਂ ਫਿਰ ਔਖਾ ਹੋ ਜਾਂਦਾ। ਤੇ ਜਦੋਂ ਮੈਂ ਉਰੇ ਹੋਇਆ ਨਾ ਇੱਕ ਦੋ ਘੰਟਾ ਇੱਥੇ ਲਾਏ ਕਿਸੇ ਦਿਨ, ਫੇਰ ਆਪਾਂ ਛੱਡਾਂਗੇ ਇਹਨਾਂ ਬਾਹਰ। ਹੌਲੀ ਹੌਲੀ ਦਸ ਕੁ ਮਿੰਟ ਇਹਨਾਂ ਦੇ ਲਵਾਈ ਕਰਾਂਗੇ ਰੋਜ਼। ਤੇ ਬਾਕੀ ਹੁਣ ਦੋਸਤੋ ਕਰਦੇ ਜੀ ਵੀਡੀਓ ਨੂੰ ਬੰਦ, ਤੇ ਹੁਣ ਆਪਾਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਵੀਡੀਓ ਬਣਾਵਾਂਗੇ ਜਦੋਂ ਆਪਾਂ ਟਾਈਮ ਲੱਗਿਆ। ਤੇ ਵੀਡੀਓ ਕਿਵੇਂ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।